ਲੋਕਾਂ ਨੂੰ ਇਹ ਵੀ ਪਤਾ ਲੱਗੂਗਾ ਪੁਲਿਸ ਵੀ ਕੋਈ ਨਾਮ ਦੀ ਚੀਜ਼ ਹੈ।
ਅੱਜ ਕੀਤੀ ਹੈ, ਪਿੰਡ ਪਿੰਡ ਚ ਚਾਰ ਚਾਰ ਪਿੰਡਾਂ ਇਕੱਠਾ ਕਰਦੇ ਜੀ।
ਉਹੀ ਜੋ ਪਬਲਿਕ ਆਊਟਰੀਚ ਹੈਗੀ ਜੀ, ਹਾਲੇ ਤੱਕ ਤੁਹਾਨੂੰ
ਮੁੰਡੇ ਖਾਂਦੇ ਆ, ਸਿਵਲ ਹਸਪਤਾਲ ਚੋਂ ਲੈ ਕੇ ਜਿਹੜੇ ਗਵਰਨਮੈਂਟ ਵੱਲੋਂ ਗੋਲੀ ਦਿੱਤੀ ਜਾਂਦੀ ਹੈ, ਉਹਨੂੰ ਬਾਹਰ ਲਿਆ ਕੇ ਵੇਚ ਕੇ ਤੇ ਮਤਲਬ ਉਹਦਾ ਮਿਸਯੂਜ਼ ਕਰਦੇ ਆ। ਤੇ ਇੱਕ ਸਰ ਆਹ ਮੋਬਾਈਲ ਵਗੈਰਾ ਖੋਹਣਾ, ਲੇਡੀਜ਼ ਦੇ ਕੰਨਾਂ ਈਅਰਿੰਗਸ ਵਗੈਰਾ ਪੱਟਣੇ ਤਾਂ ਨਾਰਮਲ ਗੱਲ।
ਨਹੀਂ ਜੀ, ਮੈਂ ਇੱਕ ਗੱਲ ਤੁਹਾਨੂੰ ਮੈਂ ਵੀ ਦੱਸਣਾ ਚਾਹੁੰਦਾ, ਮੇਰੇ ਕੋਲ ਜੇਕਰ ਕੋਈ ਖਬਰ ਆਉਂਦੀ ਹੈ ਨਾ, ਕਿਸੇ ਨੇ ਲੇਡੀਜ਼ ਦੇ ਕੰਨ ਚੋਂ ਵਾਲੀ ਖੋਹ ਲਈ, ਮੈਂ ਟਾਂਗੇ ਤੋੜ ਦੇਤਾ ਹੂੰ ਆਪ ਜਾ ਕੇ।
ਹਾਂਜੀ। ਸਰ।
ਸਰ, ਉੱਥੇ ਬਹੁਤ ਵਧੀਆ ਮਾਹੌਲ ਆ ਹੁਣ, ਠੀਕ ਆ ਅੱਗੇ ਨਾਲੋਂ। ਸ਼ਹਿਰ ਦੇ ਵਿੱਚ ਵੀ ਕਾਫੀ ਬਦਲਾਅ ਆਇਆ ਜੀ ਪਹਿਲਾਂ ਨਾਲੋਂ। ਵਧੀਆ ਤੌਰ ਤੇ ਕੰਮ ਕਰ ਰਹੇ ਆ ਐਸਐਚਓ ਸਾਹਿਬ, ਪਰ ਸਾਨੂੰ ਵੀ ਚਾਹੀਦਾ ਵੀ ਅਸੀਂ ਇਹਨਾਂ ਦਾ ਸਾਥ ਦਈਏ। ਸਾਡੇ ਲੱਗੀ ਨਜ਼ਰ ਪੰਜਾਬ ਨੂੰ, ਕੋਈ ਆਣੋ ਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਸਾਨੂੰ ਢਾਲ ਆ ਰਹੀਆਂ ਜਿਹੜੀਆਂ ਖੁਫੀਆ ਏਜੰਸੀਆਂ, ਜਿੱਥੋਂ ਇਹ ਚੀਜ਼ਾਂ ਆ ਰਹੀਆਂ ਸਰ, ਉੱਥੇ ਕੰਟਰੋਲ ਹੋਣਾ ਚਾਹੀਦਾ, ਕਿਉਂਕਿ ਜਿਹੜਾ ਨਸ਼ਾ, ਪੁਲਿਸ ਵੀ ਕਿਤੇ ਨਾ ਕਿਤੇ ਮਜਬੂਰ ਹੋ ਜਾਂਦੀ ਆ। ਜਿਹੜੇ ਗੱਲ ਕੀਤੀ ਆ ਸਾਡੀ ਭੈਣ ਜੀ ਨੇ ਪ੍ਰੈਗਿਆਂ ਦੀ, ਉਹ ਪ੍ਰੈਗਾ ਐਨਡੀ 'ਚ ਸਰ ਆਉਂਦਾ ਨਹੀਂ। ਜਿੰਨੇ ਵੀ ਕੇਸ ਅੱਜ ਤੱਕ ਵੇਖੇ ਅਸੀਂ, ਇਹ ਜੇ ਲੈ ਵੀ ਜਾਣ ਕੱਟ ਕੇ ਪਰਚਾ, ਉੱਥੋਂ ਜੱਜ ਸਾਹਿਬ ਜਦੋਂ ਚੈੱਕ ਕਰਾਉਂਦੇ ਆ, ਉਹ ਫਿਰ ਉੱਥੇ ਇਹਨਾਂ ਨੂੰ ਵੀ ਨਮੋਸ਼ੀ ਝੱਲਣੀ ਪੈਂਦੀ ਹੈ ਜੀ। ਅਸੀਂ ਜਿੰਨਾ ਚਿਰ ਪਬਲਿਕ ਪਲੇਸ ਤੇ ਇਹਨਾਂ ਦੀ ਮਦਦ ਨਹੀਂ ਕਰਦੇ, ਓਨਾ ਚਿਰ ਇਹਦਾ ਕੋਈ ਮਸਲਾ ਹੱਲ ਨਹੀਂ ਹੋਣਾ। ਸਾਨੂੰ ਡਰ ਦਬਾਅ ਤੋਂ ਉੱਤੇ ਉੱਠ ਕੇ ਆਪਦੇ ਬੱਚਿਆਂ ਲਈ ਅਵੇਅਰ ਹੋਣਾ ਚਾਹੀਦਾ। ਤੇ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਇਹ ਸੰਦੇਸ਼ ਦੇਣਾ ਚਾਹੁੰਦਾ ਪ੍ਰੈਸ ਦੇ ਮਾਧਿਅਮ ਰਾਹੀਂ ਕਿ ਉਹ ਨਸ਼ਿਆਂ ਤੋਂ ਰਹਿਤ ਕਰਕੇ ਖੇਡਾਂ ਵੱਲ ਰੁਝਾਨ ਦਿਓ। ਅਸੀਂ ਕਬੱਡੀ ਭੁੱਲ ਗਏ, ਅਸੀਂ ਜੰਗ ਦਾ ਮੈਦਾਨ ਬਣਾ ਲਿਆ ਉਹਨੂੰ। ਅੱਜ ਸ਼ਹਿਰ ਦੇ ਵਿੱਚ ਨੰਗੀਆਂ ਤਲਵਾਰਾਂ ਚੱਲਦੀਆਂ ਜਾਂ ਕਾਪੇ ਕਿਰਪਾਨਾਂ ਚੱਲਦੀਆਂ, ਉਹਦਾ ਕਾਰਨ ਕਿਤੇ ਨਾ ਕਿਤੇ ਅਸੀਂ ਖੁਦ ਵੀ ਆ, ਉਹਦੇ ਜ਼ਿੰਮੇਵਾਰ ਅਸੀਂ ਖੁਦ ਵੀ ਆ। ਜੇ ਸਾਡਾ ਕੋਈ ਬੱਚਾ ਕਿਸੇ ਗਲਤ ਸੁਸਾਇਟੀ ਵਿੱਚ ਬਹਿੰਦਾ, ਸਾਨੂੰ ਚਾਹੀਦਾ ਉਹਨੂੰ ਅਵੇਅਰ ਕਰਨਾ ਬੱਚੇ ਨੂੰ। ਜੇ ਬਾਹਰ ਦਾ ਕੋਈ ਉਹਨੂੰ ਯਾਰ ਬਣਾਉਂਦਾ, ਉਦੋਂ ਪਹਿਲਾਂ ਉਹਨੂੰ ਆਪਦਾ ਯਾਰ ਬਣਾ ਲਓ, ਆਪਦੇ ਬੱਚੇ ਨੂੰ ਅਵੇਅਰ ਕਰੋ। ਮੈਂ ਨੌਜਵਾਨ ਭਰਾ ਵੀ ਮੇਰੇ ਬੈਠੇ ਆ, ਇਹਨਾਂ ਨੂੰ ਵੀ ਕਹਿਣਾ, ਮੈਂ ਬੇਨਤੀ ਕਰਦਾ ਸਾਰੇ ਸ਼ਹਿਰ ਨੂੰ ਵੀ ਆਪਾਂ ਪੁਲਿਸ ਪ੍ਰਸ਼ਾਸਨ ਦਾ ਸਾਥ ਦਈਏ, ਕਿਉਂਕਿ ਜਿਹੜੀ ਨਸ਼ੇ ਵਰਗੀ ਨਾਮੁਰਾਦ ਬਿਮਾਰੀ ਆ, ਮਾਵਾਂ ਗੁਲਾਬੀ ਪੱਗਾਂ ਬੰਨ੍ਹ ਬੰਨ੍ਹ ਕੇ ਪੁੱਤਾਂ ਨੂੰ ਸਿਵਿਆਂ ਨੂੰ ਤੋਰ ਰਹੀਆਂ, ਇਹਦੇ ਕਿਤੇ ਨਾ ਕਿਤੇ ਜ਼ਿੰਮੇਵਾਰ ਇਕੱਲਾ ਪੁਲਿਸ ਪ੍ਰਸ਼ਾਸਨ ਨਹੀਂ, ਅਸੀਂ ਪਬਲਿਕ ਵੀ ਆ। ਅਸੀਂ ਜ਼ਿੰਮੇਵਾਰ ਹੋ ਗਏ, ਅਸੀਂ ਇਹਨਾਂ ਨੂੰ ਇਨਫੋਰਮੇਸ਼ਨ ਦਿੰਦੇ ਆ। ਇਹ ਇਹਨਾਂ ਨੇ 20 ਵਾਰੀ ਆਪਾਂ ਨੂੰ ਕਹਿ ਤਾ ਵੀ ਤੁਹਾਡਾ ਨਾਂ ਗੁਪਤ ਰੱਖਿਆ ਜਾਊਗਾ। ਜੇ ਅਸੀਂ ਸਿੱਧੇ ਤੌਰ ਤੇ ਨਹੀਂ ਜਾ ਸਕਦੇ ਤਾਂ ਇਹਨਾਂ ਨੂੰ ਗੁਪਤ ਇਨਫੋਰਮੇਸ਼ਨ ਦਈਏ ਵੀ ਇਸ ਜਗ੍ਹਾ ਤੇ ਆਹ ਕੰਮ ਹੋ ਰਿਹਾ, ਉਹ ਇਹਦਾ ਨਾਲ ਦੀ ਨਾਲ ਹੱਲ ਕੱਢਣਗੇ। ਜਿਹੜੀ ਮੇਰੇ ਭਰਾ ਨੇ ਗੱਲ ਕੀਤੀ ਸੀ ਵੀ ਆ ਪਰਸੋਂ ਚੌਥੇ ਜਿਹੜੀ ਇੱਥੇ ਲੜਾਈ ਹੋਈ ਆ, ਉਹ ਪਰਚਾ ਦਰਜ ਵੀ ਹੋ ਗਿਆ, ਮੁੰਡੇ ਅੰਦਰ ਵੀ ਆ ਜੀ। ਉਹ ਜਿਹੜੀ ਚੀਜ਼ ਦੀ ਸੂਚਨਾ ਹੀ ਹੈ ਨਹੀਂ, ਉੱਥੇ ਪੁਲਿਸ ਕੀ ਕਰੂਗੀ? ਜਿਹੜੀ ਡੀਸੀ ਸਾਹਿਬ ਨੇ ਬੰਦਾ ਫੜਿਆ ਸੀ ਜਿਹੜਾ, ਉਹਦੇ ਕੋਲੋਂ ਵੀ ਉਹ ਪ੍ਰੈਗੇ ਉਹ ਖਾਂਦਾ ਸੀ, ਸਿਰਫ ਦੋ ਤਿੰਨ ਹੀ ਮਿਲੇ ਸੀ, ਕੋਈ ਐਡਾ ਵੱਡਾ ਨਹੀਂ ਸੀ ਹੈਗਾ ਜੀ ਉਹ। ਬਸ ਉਹ ਤਾਂ ਵੀਡੀਓ ਵਾਇਰਲ ਹੋਣ ਕਰਕੇ ਜ਼ਿਆਦਾ ਚੱਕਿਆ ਗਿਆ ਜੀ। ਹੁਣ ਪੁਲਿਸ ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ, ਸਾਨੂੰ ਵੀ ਚਾਹੀਦਾ ਅਸੀਂ ਇਹਨਾਂ ਦੀ ਮਦਦ ਕਰੀਏ, ਜਿਵੇਂ ਵੀ ਅੰਦਰ ਖਾਤੇ, ਚਾਹੇ ਜਿਵੇਂ ਵੀ ਆਪਾਂ ਨੂੰ ਚੰਗਾ ਲੱਗਦਾ, ਆਪਦੇ ਆਪ ਨੂੰ ਬਚਾਅ ਰੱਖ ਕੇ ਆਪਦੇ ਆਪ ਦਾ ਤੇ ਆਪਾਂ ਪੁਲਿਸ ਦੀ ਮਦਦ ਕਰੀਏ। ਇੰਨੀਆਂ ਬੇਨਤੀਆਂ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀ, ਉਸ ਕਰਕੇ ਉਤਾਰੇ ਗਏ ਸੀਗੇ।
ਦੁਬਾਰਾ ਲੱਗਣਾ ਡੀਸੀ ਸਾਹਿਬ ਨੂੰ ਕਹਿ ਕੇ।
ਠੀਕ ਹੈ ਸਰ, thank you.
ਹੋਰ ਕਿਸੇ ਦੀ? ਹਾਂਜੀ।
ਸਰ ਜੈ ਹਿੰਦ। ਮੈਂ ਸ਼ਮਿੰਦਰ ਕੁਮਾਰ, ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ। ਸਰ, ਸਾਡੇ ਜਿਹੜੇ ਲੇਬਰ ਕਲਾਸ ਆ, ਉਹ ਨਸ਼ਾ ਬਹੁਤ ਜ਼ਿਆਦਾ ਹੈ ਤੇ ਮੈਂ ਅਕਸਰ ਹੀ ਵੀ ਸੋਸ਼ਲ ਵਰਕਰ ਵੀ ਛੋਟਾ ਜਿਹਾ ਲੇਬਰ ਕਲਾਸ ਵੀ ਕਰਦਾ ਤੇ ਹਰ ਇੱਕ ਤਰੀਕ ਨੂੰ ਮੀਟਿੰਗ ਵੀ ਕਰਦੇ ਅਸੀਂ ਵੀ ਨਸ਼ਾ ਬਾਰੇ, ਪਰ ਫਿਰ ਵੀ ਉੱਥੇ ਜਿਹੜਾ ਨਸ਼ਾ ਜਿਹੜੇ ਬਾਹਰੋਂ ਆ ਕੇ ਕਿੱਟਾਂ ਦੇ ਵਿੱਚ ਡੱਬੇ ਦੇ ਕੇ ਜਾਂਦੇ ਆ।
ਅੱਛਾ।
ਪੁਲਿਸ ਨੂੰ ਵੀ ਇਤਲਾਹ ਕੀਤੀ ਹੈ ਜੀ।
ਜੇਕਰ ਜਿੱਥੇ ਸਾਨੂੰ ਗੈਪਸ ਨਜ਼ਰ ਆਉਂਦੇ ਆ ਪੁਲਿਸਿੰਗ ਦੇ ਵਿੱਚ, ਉਹਨੂੰ ਅਸੀਂ ਫਿਲ ਕਰਨਾ ਚਾਹੁੰਦੇ ਹਾਂ। ਜਿਵੇਂ ਅੱਜ ਪਬਲਿਕ ਮੀਟਿੰਗ ਸੀਗੀ ਜੋ ਅਸੀਂ ਬੱਸ ਸਟੈਂਡ ਦੇ ਵਿੱਚ ਕੀਤੀ ਹੈ, ਇਹਦੇ ਵਿੱਚ ਸਾਨੂੰ ਪਬਲਿਕ ਤੋਂ ਕਾਫੀ ਫੀਡਬੈਕ ਮਿਲਿਆ, ਜਿਹਦੇ ਵਿੱਚ ਕਿੱਥੇ ਜੋ ਪਰਸੀਵਡ ਇਸ਼ੂਜ਼ ਹੈਗੇ ਹੈ ਤੇ ਜੋ ਰੀਅਲ ਇਸ਼ੂਜ਼ ਹੈਗੇ ਆ, ਉਹ ਕਿੱਥੇ ਕਿੱਥੇ ਹੈਗੇ ਆ। ਇਹਦੇ regarding PCR movement, raids, CASO operations ਸਾਰੇ ਕੀਤੇ ਜਾਣਗੇ ਤਾਂ ਕਿ ਜੋ ਸ਼ਹਿਰ ਹੈਗਾ ਉਹਦਾ ਜੋ ਇੱਕ ਮਾਹੌਲ ਹੈਗਾ ਉਹ ਪੀਸਫੁਲ ਰਹਿ ਸਕੇ।
ਕਿਹੋ ਜਿਹੀਆਂ ਸਮੱਸਿਆਵਾਂ ਜਿਹੜੀਆਂ ਲੋਕਾਂ ਨੇ ਸ਼ਹਿਰ ਨੂੰ?
ਲੋਕਾਂ ਨੇ ਸਾਨੂੰ ਇਹ ਦੱਸਿਆ ਜੀ ਨਸ਼ੇ ਦੀ ਪ੍ਰੋਬਲਮ ਕਿੱਥੇ ਕਿੱਥੇ ਹੈਗੀ ਹੈ, ਕੁਝ ਸਨੈਚਿੰਗਸ ਦੀ ਪ੍ਰੋਬਲਮਸ ਹੈਗੀ ਹੈ, ਕੁਝ ਲੜਾਈ ਝਗੜੇ ਦੀ ਪ੍ਰੋਬਲਮਸ ਹੈਗੀ ਹੈ। ਇਹ ਸਾਰੀ ਜੋ ਪ੍ਰੋਬਲਮਸ ਹੈਗੀ ਹੈ, ਇਹਨੂੰ ਨੋਟ ਡਾਊਨ ਕਰ ਲਿਆ ਗਿਆ, ਇਹਨੂੰ ਐਡਰੈਸ ਕੀਤਾ ਜਾਏਗਾ। ਤੇ ਇਸ ਦੇ ਨਾਲ ਨਾਲ ਅਸੀਂ ਇੱਕ ਹੁਣ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਸਪੋਰਟਸ ਦਾ ਇਵੈਂਟ ਵੀ ਪਲਾਨ ਕਰ ਰਹੇ, ਜਿਹਦੇ ਵਿੱਚ ਜੋ ਹੈਗੇ ਵੱਧ ਤੋਂ ਵੱਧ ਪਿੰਡਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਜੁਆਇਨ ਕरें। ਐਂਡ ਇਹਦੀ ਜੋ ਡਿਟੇਲਸ ਹੈ, ਇਹ ਵੀ ਗ੍ਰੈਜੂਅਲੀ ਅਸੀਂ ਸ਼ੇਅਰ ਕਰ ਦਿਆਂਗੇ। ਇਹ ਮੀਟਿੰਗਸ ਹੁਣ ਸ਼ੁਰੂ ਹੋਈਆਂ ਜੀ, ਇਹ ਮੀਟਿੰਗਸ ਹੁਣ ਪਿੰਡ ਪਿੰਡ ਜਾ ਕੇ ਵੀ ਹੋਣੀ ਹੈ। ਤੇ ਅਸੀਂ ਇਹ ਚਾਹ ਰਹੇ ਹਾਂ ਕਿ ਜੋ ਸਾਡਾ ਜ਼ਿਲ੍ਹਾ ਹੈਗਾ ਇੱਕ ਬੜੇ ਪੀਸਫੁਲ ਤਰੀਕੇ ਨਾਲ ਤੇ ਬੜੇ ਪ੍ਰੋਪਰਲੀ ਇਹਦੇ law and order situation maintain ਕੀਤਾ ਜਾਵੇ।
ਸਰ, ਜਿਵੇਂ ਪਬਲਿਕ ਸੈਮੀਨਾਰ 'ਚ ਕਈ ਨਹੀਂ ਆ ਰਹੀ, ਉਹਨਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਆ?
ਮੇਰੇ ਸਾਰਿਆਂ ਨੂੰ ਸੰਦੇਸ਼ਾ ਹੈਗਾ ਇਹੀ ਕਿ ਜੀ ਇਹ ਪਬਲਿਕ ਮੀਟਿੰਗ ਅਸੀਂ ਤੁਹਾਡੇ ਲਈ ਕਰ ਲਿਆ ਤੇ ਇਹਦੇ ਵਿੱਚ ਜੋ ਤੁਹਾਡੀ ਪ੍ਰੋਬਲਮਸ ਹੈਗੀ ਹੈ ਉਹਦਾ ਹੱਲ ਕੀਤਾ ਜਾਏਗਾ। ਤੁਸੀਂ ਵੱਧ ਤੋਂ ਵੱਧ ਆਓ, ਸਾਨੂੰ ਕੋਈ ਪ੍ਰੋਬਲਮਸ ਦੱਸੋ ਤਾਂ ਕਿ ਅਸੀਂ ਉਹਦਾ ਹੱਲ ਕਰ ਸਕੀਏ।
ਸਰ, ਕੋਈ ਫੋਨ ਨੰਬਰ ਜਾਰੀ ਕੀਤੇ ਗਏ?
ਫੋਨ ਨੰਬਰ ਜੀ ਸਾਰੇ ਜੋ ਸਾਡੇ ਰੈਗੂਲਰ ਫੋਨ ਨੰਬਰਸ ਹੈਗੇ, ਅਸੀਂ ਸਾਰੇ ਦੇ ਅਵੇਲੇਬਲ ਹੈਗੇ, ਤੁਸੀਂ ਐਨੀ ਟਾਈਮ ਤੁਸੀਂ ਸਾਨੂੰ ਅਪਰੋਚ ਕਰ ਸਕਦੇ ਹੋ।
Okay sir, thank you.